ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ ਤੇ ਕਰਕੇ ਫੇਰ ਤੋਂ। ਭੈਣਾਂ ਵਾਸਤੇ ਲੈ ਕੇ ਆ ਗਏ ਪਾਕਿਸਤਾਨੀ ਸੂਟ ਤੇ ਵੈਲਵਟ ਦੇ ਵਿੱਚ। ਸੌਫਟੀ ਕੱਪੜੇ, ਵੈਲਵਟ ਤੋਂ ਉੱਪਰ ਵਧੀਆ ਕੁਆਲਿਟੀ ਹੁੰਦੀ ਹੈ, ਜ਼ਿਆਦਾ ਟਾਈਮ ਤੁਹਾਨੂੰ ਨਹੀਂ ਲੈਂਦੇ। ਪਹਿਲਾਂ ਤੁਹਾਨੂੰ ਪਹਿਲਾਂ ਹੀ ਆਰਟੀਕਲ ਰੂਬਰੂ ਕਰਵਾ ਦਈਏ ਜੀ। ਲਓ, ਡਿਜ਼ਾਈਨ ਚੈੱਕ ਕਰ ਲਓ, ਮਹਿਰੂਨ ਕਲਰ ਦੇ ਵਿੱਚ ਆ, ਬਹੁਤ ਸੋਹਣਾ ਡਿਜ਼ਾਈਨ ਆ, ਪਾਰਟੀ ਵੇਅਰ ਸੂਟ ਹੈ ਪੂਰਾ। ਰੇਟ ਕਰਤੇ ਬਹੁਤ ਜ਼ਿਆਦਾ ਜਾਇਜ਼, ਵੱਡੇ ਫਾਇਦੇ ਲੈ ਕੇ ਆ ਗਏ। ਬਾਜੂ ਚੈੱਕ ਕਰ ਲਓ ਪਹਿਲਾਂ ਹੀ ਪੂਰਾ ਸੂਟ ਦਾ। ਲਓ, ਸਾਰੀ ਕਢਾਈ ਆ ਉੱਪਰ। ਆ ਲਓ, ਇਹ ਆ ਗਿਆ ਸਾਰਾ ਪੀਸ ਪੂਰਾ। ਤੁਹਾਨੂੰ ਕੱਲਾ ਕੱਲਾ ਪੀਸ ਦਿਖਾਵਾਂਗੇ, ਪਰ ਸਟਾਕ ਆਇਆ ਲਿਮਟਿਡ। ਜਿਹੜੇ ਭੈਣਾਂ ਨੇ ਮੰਗਵਾਉਣਾ ਫਟਾਫਟ ਮੰਗਾ ਲਿਓ। ਪਿਛਲੀ ਵੀਡੀਓ 'ਚ ਬਹੁਤ ਜਣਿਆਂ ਦੇ ਫੋਨ ਤੇ ਉਲਾਂਭੇ ਆ ਗਏ ਆ ਵੀ ਸਾਨੂੰ ਮਾਲ ਨਹੀਂ ਮਿਲਿਆ। ਕਾਲ ਤੁਹਾਡੀ ਹੋ ਜਾਂਦੀ, ਆਪਣੇ ਕੋਲ ਤਾਂ ਸਟਾਕ ਨਾਲ ਦੀ ਨਾਲ ਆ ਜਾਂਦਾ ਗਾ। ਤੁਹਾਨੂੰ ਦਿਖਾ ਦਿੰਦੇ ਹਾਂ ਸਟਾਲ, ਰੇਟ ਦੱਸੂਗਾ ਤੁਹਾਨੂੰ ਐਂਡ ਤੇ, ਪਹਿਲਾਂ ਨਾਲੋਂ ਵੀ ਤੁਹਾਨੂੰ ਲੈਸ ਤੇ ਹੋਰ ਦੇਵਾਂਗੇ। ਸਟਾਲ ਚੈੱਕ ਕਰੋ ਤੁਸੀਂ, ਆ ਲਓ, ਬਹੁਤ ਸੋਹਣਾ ਸੂਟ ਹੈਗਾ, ਪਲਾਜ਼ੋ ਤੇ ਵੀ ਵਰਕ ਹੋਇਆ ਵਾ। ਕੱਲਾ ਕੱਲਾ ਸੂਟ ਪ੍ਰੋਪਰ ਖੋਲ੍ਹ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਵੀਡੀਓ ਬਣੂਗੀ ਅੱਠ ਤੋਂ ਦਸ ਮਿੰਟ ਦੀ ਜੀ। ਆ ਲਓ, ਇਹ ਆ ਗਿਆ ਨਾਲ ਇਹਦਾ ਪਲਾਜ਼ੋ, ਇੱਕ ਇਹ ਕਲਰ ਆ ਗਿਆ। ਉਸ ਤੋਂ ਬਾਅਦ ਆ ਗਿਆ ਪਾਕਿਸਤਾਨੀ ਸੂਟ ਆਪਣੇ ਕੋਲੇ। ਚੈੱਕ ਕਰ ਲਿਓ ਸਾਰੇ ਸਾਰੇ ਤੁਹਾਨੂੰ ਕਲਰ ਡਿਜ਼ਾਈਨ ਮਿਲ ਜਾਣਗੇ। ਆ ਲਓ, ਰੀਸਟਾਕ ਹੋਇਆ ਮਾਲ ਦੁਬਾਰਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਬੈਕ ਫਰੰਟ ਦੋਨੋਂ ਹੀ ਆ ਜੀ, ਮਾਡਲ ਵਾਲੇ ਪੀਸ ਨੇਗੇ। ਆ ਲਓ, ਵਿੰਟਰ ਦੀ ਕਲੈਕਸ਼ਨ ਪੂਰੀ ਪਹੁੰਚ ਚੁੱਕੀ ਆ Vivek Garments Nihal Singh ਵਾਲੇ ਤੇ ਜੀ। ਪੀਸ ਚੈੱਕ ਕਰ ਲਿਓ, ਫੋਟੋ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ, ਆ ਲਓ, ਕਰ ਲਓ ਚੈੱਕ। ਸਾਰੇ ਮਾਡਲ ਵਾਲੇ ਸੂਟ ਆ। ਨਾਲ ਆ ਗਿਆ ਤੇ ਪਲਾਜ਼ੋ ਆਲ ਓਵਰ ਜੀ ਪੂਰਾ। ਆ ਲਓ, ਤੇ ਨਾਲ ਆ ਗਿਆ ਸਟਾਲ, ਪ੍ਰੋਪਰ ਸਾਈਜ਼ਸ ਨੇ ਸਟਾਲ ਦੇ। ਆ ਲਓ ਜੀ, ਸਟਾਲ ਚੈੱਕ ਕਰ ਲਓ, ਪੂਰੇ ਸਾਈਜ਼ ਦੇ ਸਟਾਲ ਦੇ। ਆ ਦੇਖੋ, ਸੂਟ ਦੀ ਗ੍ਰੇਸ ਸਟਾਲ ਦੇ ਨਾਲ ਹੀ ਬਣਨੀ ਹੈ ਜੀ, ਪ੍ਰੋਪਰ ਸਾਈਜ਼ ਦੇ ਸਟਾਲ ਦੇ। ਆ ਲਓ, ਸੂਟ ਬਹੁਤ ਪਿਆਰਾ ਹੈਗਾ। ਰੇਟ ਦੱਸਦੇ ਤੁਹਾਨੂੰ, ਥੋੜ੍ਹਾ ਜਿਹਾ ਵੇਟ ਕਰੋ, ਪਹਿਲਾਂ ਤੁਸੀਂ ਆਈਟਮਾਂ ਤੇ ਨਿਗਾਹ ਮਾਰ ਲਓ ਇੱਕ ਵਾਰੀ। ਆ ਲਓ ਜੀ, ਐਲ ਸਾਈਜ਼ ਦੇ ਵਿੱਚ ਸਾਈਜ਼ਸ ਤੁਹਾਨੂੰ ਸਾਰੇ ਮਿਲ ਜਾਣਗੇ ਵੱਡੇ ਛੋਟੇ ਆਪਣੇ ਕੋਲੇ। ਬੈਨ ਕਾਲਰ ਆ। ਆ ਦੇਖ ਲਓ, ਉੱਪਰ ਡਿਜ਼ਾਈਨਿੰਗ ਦੇਖ ਲਓ ਪੀਸ ਦੀ ਜੀ। ਆ ਲਓ, ਸਾਰੇ ਡਿਜੀਟਲ ਪ੍ਰਿੰਟ ਨੇ। ਕਲਰ ਦੀ, ਬੁਰ ਦੀ, ਬੁੱਲਣ ਦੀ ਇੱਕ ਸੌ ਦਸ ਪਰਸੈਂਟ ਫੁੱਲ ਗਾਰੰਟੀ ਹੋਊਗੀ ਤੇ ਫੁੱਲ ਹੀ ਵਾਪਸੀ ਹੋਊਗੀ ਆਪਣੇ ਮਾਲ ਦੀ ਜੇ ਕੋਈ ਦਿੱਕਤ ਆਉਂਦੀ। ਆ ਲਓ, ਇਹ ਪਲਾਜ਼ੋ ਨਾਲ ਨਹੀਂ, ਪਜਾਮੀ ਦੇ ਨਾਲ ਆਈ ਸੂਟ। ਪਿਛਲਾ ਮਾਲ ਜਿਹੜਾ ਆਇਆ ਸੀ ਜ਼ਿਆਦਾ ਪਲਾਜ਼ੋ ਚ ਆਇਆ ਸੀ ਤੇ ਵੀ ਡਿਮਾਂਡ ਬਹੁਤ ਆਈ ਸੀ ਆਪਣੇ ਕੋਲੇ। ਆ ਲਓ, ਆਹ ਕਰ ਲਓ ਪਲਾਜ਼ੋ ਚ, ਸੌਰੀ ਸਟਾਲ ਇਹਦਾ ਚੈੱਕ ਲਓ, ਇੱਦਾਂ ਬਣਨੀ ਹੈ ਜੀ। ਆ ਦੇਖੋ, ਪ੍ਰੋਪਰ ਸਾਈਜ਼ਸ ਨੇ ਸਾਰੇ, ਫੁੱਲ ਵੈਰਾਈਟੀ ਆ। ਵੀਡੀਓ ਕਰ ਦੋ ਵੱਧ ਤੋਂ ਵੱਧ ਸ਼ੇਅਰ, ਜਿਨ੍ਹਾਂ ਨੇ ਭੈਣਾਂ ਨੇ ਮੰਗਾਉਣਾ ਉੱਪਰ ਦਿੱਤੇ ਨੰਬਰ ਤੇ ਕਰ ਲਿਓ ਆਪਣੇ ਨਾਲ ਸੰਪਰਕ। ਆ ਲਓ ਜੀ, ਸਾਈਜ਼ ਦੇਖੋ ਡਬਲ ਐਕਸਲ ਦਾ, ਟ੍ਰਿਪਲ ਦੇ ਵੀ ਐਡਜਸਟ ਹੋ ਜਾਊਗਾ ਜੀ ਪੂਰਾ ਇਹ। ਆ ਲਓ, ਕਲਰ ਚਾਰਟ ਬਹੁਤ ਸੋਹਣੇ ਆ। ਨਾਲ ਹੀ ਆ ਗਿਆ ਇਹਦਾ ਸਟਾਲ ਜੀ। ਹਲੋ, ਆਹ ਦੇਖੋ ਸੂਟ ਨਾਲ ਸਟਾਲ। ਉਸ ਤੋਂ ਬਾਅਦ ਆ ਗਿਆ ਇਹਦਾ ਪਲਾਜ਼ੋ। ਆ ਲਓ ਜੀ, ਵੈਰਾਈਟੀ ਬਹੁਤ ਸੋਹਣੀ ਹੈ ਜੀ, ਰੇਟ ਬਹੁਤ ਜਾਇਜ਼ ਨੇ। ਬਾਜ਼ਾਰ 'ਚੋਂ ਮਰਜ਼ੀ ਰੇਟ ਹੋਵੇ, ਆਪਾਂ ਤੁਹਾਡੇ ਫਾਇਦੇ ਕਰਨੇ ਆ ਦਿਨੋਂ ਦਿਨ ਆਪਣਾ। ਲਓ ਜੀ, ਅਗਲਾ ਪੀਸ ਚੈੱਕ ਕਰ ਲਓ, ਬਹੁਤ ਸੋਹਣਾ ਹੈਗਾ, ਕਲਰ ਬਹੁਤ ਪਿਆਰਾ ਹੈਗਾ ਜੀ। ਕਲਰ ਦਾ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਆ ਲਓ, ਤੁਸੀਂ ਪੂਰਾ ਦੇਖੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ। ਸਾਰਾ ਉੱਪਰ ਵਰਕ ਹੋਇਆ ਉੱਪਰ ਤੋਂ ਲੈ ਕੇ ਨੀਚੇ ਤੱਕ। ਜੇ ਤੁਸੀਂ ਪੂਰਾ ਧਿਆਨ ਨਾਲ, ਤੁਹਾਨੂੰ ਵੀਡੀਓ ਸਾਫ਼ ਜੀ ਦਿਖ ਰਿਹਾ ਹੈਗਾ, ਇਹਦੇ ਉੱਪਰ ਲਾਈਟ ਪੈਂਦੀਆਂ ਸਾਡੀਆਂ ਉੱਪਰ। ਆ ਲਓ, ਚੈੱਕ ਕਰ ਲਓ, ਬਹੁਤ ਸੋਹਣਾ ਪੀਸ ਹੈ ਜੀ। ਆ ਲਓ, ਇਹ ਆ ਗਿਆ ਇਹਦੇ ਨਾਲ ਇਹਦਾ ਪੈਂਟ ਆ ਗਈ।
ਔਰ ਇਹ ਵਾਲਾ ਆ ਗਿਆ ਸਟਾਲ। ਬਿਲਕੁਲ ਜੈਨੂਇਨ ਯੂਨੀਕ ਚੀਜ਼ਾਂ ਨੇ ਜੀ। ਜਿਹੜੇ ਵੀ ਭੈਣ ਭਰਾਵਾਂ ਨੇ ਮੰਗਾਉਣੇ, ਆਨਲਾਈਨ ਨੰਬਰ ਤੇ ਆਪਣੇ ਨਾਲ ਕਰ ਲਿਓ ਕੰਟੈਕਟ, WhatsApp ਤੇ ਸਕਰੀਨਸ਼ਾਟ ਪਾ ਦਿਓ। ਜਿਨ੍ਹਾਂ ਨੇ ਫੋਰਨ 'ਚ ਮੰਗਾਉਣੇ, ਆਪਣੇ ਬਾਹਰ ਵੀ ਕੋਰੀਅਰ ਜਾਂਦੇ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਲਿਓ। ਲਓ ਜੀ, ਇਹ ਦੇਖੋ ਸੂਟ ਦੇਖੋ ਜੀ, ਡਬਲ ਐਕਸਲ ਦਾ ਪੀਸ ਆ, ਥ੍ਰੀ ਵਾਲਿਆਂ ਦੀ ਵੀ ਆ ਜਾਊਗਾ। ਆਹ ਲਓ, ਤੁਹਾਨੂੰ ਪੂਰਾ ਸਾਈਜ਼ ਖੋਲ ਕੇ ਦਿਖਾ ਦਿੰਦਾ ਹੈਗਾ। ਆਹ ਲਓ ਜੀ, ਜਿਹੜੀ ਮੈਨੂਫੈਕਚਰਿੰਗ ਸਾਰੀ ਉਹ ਵੀ ਆਪਣੇ ਸੂਟਾਂ ਦੇ ਉੱਪਰ ਲੱਗੀ ਹੁੰਦੀ ਆ। ਤੁਹਾਨੂੰ ਦਿਖਾ ਦਈਏ, ਅਕਤੂਬਰ ਦਾ ਸਾਰਾ ਪੀਸ ਬਣਿਆ ਹੋਇਆ ਜੀ। ਆ ਲਓ, ਅਕਤੂਬਰ ਦੇ ਵਿੱਚ ਉਨੱਤੀ ਅਕਤੂਬਰ ਦਾ ਮਾਲ ਆ ਸਾਰਾ, ਨਵੰਬਰ ਚੱਲਦੀ ਆ, ਫਰੈਸ਼ ਮਾਲ ਨੇ ਨਵੇਂ ਸਾਰੇ। ਲਓ ਜੀ, ਨਾਲ ਆ ਗਿਆ ਇਹਦਾ ਪਜਾਮਾ ਔਰ ਨਾਲ ਆ ਗਿਆ ਸਟਾਲ। ਬਿਲਕੁਲ ਓਕੇ ਰਿਪੋਰਟ ਚੀਜ਼ਾਂ ਨੇ। ਫਟਾਫਟ ਵੀਡੀਓ ਕਰ ਦਿਓ ਆਪਣੀ ਸ਼ੇਅਰ। ਰੇਟ ਤੁਹਾਨੂੰ ਬਹੁਤ ਜਾਇਜ਼ ਕਰ ਦੇਣਾ, ਬਸ ਸਾਡਾ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਕਿਤੇ ਤੁਸੀਂ ਸਾਡੇ ਨਾਲ ਪਰਮਾਨੈਂਟਲੀ ਅਟੈਚ ਹੋ ਜਾਓਗੇ। ਤੁਸੀਂ ਲਾਈਕ ਕਮੈਂਟ ਕਰੋਗੇ ਤੇ ਜਿਵੇਂ ਵੀਡੀਓ ਅਸੀਂ ਅਪਲੋਡ ਕਰਾਂਗੇ, ਡਾਇਰੈਕਟ ਤੁਹਾਡੇ ਕੋਲ ਨਾਲ ਦੀ ਸਭ ਤੋਂ ਪਹਿਲਾਂ ਪਹੁੰਚੂਗੀ, ਤੇ ਪਹਿਲਾਂ ਵੀਡੀਓ ਪਹਿਲਾਂ ਦੇਖੋ ਤੇ ਪਹਿਲਾਂ ਫਾਇਦੇ ਆਪਣੇ ਕਰਵਾਓ। ਆ ਲਓ ਜੀ, ਜਿਹੜਾ ਪਹਿਲਾਂ ਵੀਡੀਓ ਦੇਖੂਗਾ ਤੇ ਪਹਿਲਾਂ ਫਾਇਦੇ ਉਹਨਾਂ ਦੇ ਹੀ ਹੋਣੇ ਆ ਜੀ। ਆ ਲਓ, ਪੀਸ ਚੈੱਕ ਕਰੋ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਇਹਦਾ। ਆ ਲਓ ਜੀ, ਸਾਰੇ ਕੰਪਨੀ ਦੇ ਮਾਲ ਆ, ਕਿਉਂਕਿ ਲੇਬਲ ਸਾਰੇ ਪ੍ਰੋਪਰ ਲੱਗੇ ਹੋਣਗੇ। ਆਪਾਂ ਲੋਕਲ ਚੀਜ਼ ਨਹੀਂ ਵੇਚਦੇ, ਆਪਾਂ ਕੁਆਂਟੀਟੀ ਨਹੀਂ ਵੇਚਦੇ, ਸਿਰਫ ਕੁਆਲਿਟੀ ਤੇ ਹੀ ਆਪਾਂ ਧਿਆਨ ਦਿੰਦੇ ਆ, ਕੁਆਲਿਟੀ ਤੇ ਧਿਆਨ ਦਿੰਦੇ ਆ। ਸੈਕੰਡ ਕੀ ਹੁੰਦਾ, ਪ੍ਰਾਈਸ ਬਹੁਤ ਜਾਇਜ਼ ਹੋਣ, ਜਿਹਦੇ ਵਿੱਚ ਬੰਦਾ ਪ੍ਰਾਈਸ ਸੁਣ ਕੇ ਇੱਕ ਸੂਟ ਲੈਣਾ ਤੇ ਦੋ ਲੈ ਕੇ ਜਾਵੇ, ਆਪਣੀ ਕੋਸ਼ਿਸ਼ ਇਹੀ ਹੁੰਦੀ ਆ। ਆ ਲਓ ਜੀ, ਆ ਲਓ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੋਊਗੀ। ਆ ਲਓ, ਸਟਾਲ ਦੇ ਸਾਈਜ਼, ਸੂਟ ਦਾ ਸਾਈਜ਼, ਪਜਾਮੇ ਦਾ ਜਿਹੜਾ ਸਾਈਜ਼ ਹੋਊਗਾ, ਪੈਂਟ ਦਾ, ਉਹ ਵੀ ਪ੍ਰੋਪਰ ਹੋਊਗਾ, ਤੁਹਾਨੂੰ ਪਾਉਣ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ ਜੀ। ਆ ਲਓ, ਅਗਲਾ ਕਲਰ ਚੈੱਕ ਕਰ ਲਓ। ਪਾਕਿਸਤਾਨੀ ਸੂਟਾਂ ਦੇ ਨਾਲ ਕੁਛ ਕੁ ਡਿਜ਼ਾਈਨ ਸਾਡੇ ਕੋਲੇ ਵੂਲਨ ਦੇ ਵਿੱਚ ਵੀ ਆਏ ਆ। ਵੂਲਨ ਦੇ ਕਾਫੀ ਡਿਮਾਂਡ ਮੰਗੀ ਸੀ ਕਿ ਬਾਹਰ ਲਿਆਉਣ ਸਾਡੇ ਕਸਟਮਰਾਂ ਨੇ। ਕੈਨੇਡਾ ਤੋਂ ਦੋ ਤਿੰਨ ਫੋਨ ਸਾਨੂੰ ਆਏ ਸਾਡੇ ਕਸਟਮਰ ਦੇ, ਉਹਨਾਂ ਨੇ ਵੂਲਨ ਵਿੱਚ ਮੰਗੇ ਸੀ, ਉਹਨਾਂ ਵਾਸਤੇ ਸਪੈਸ਼ਲ ਆਈਟਮ ਲੈ ਕੇ ਆਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆ ਲਓ, ਆਹ ਕਰ ਲਓ ਪੀਸ ਚੈੱਕ, ਨਾਲ ਇਹਦੇ ਸਟਾਲ ਆ, ਸਾਈਜ਼ਸ ਸਾਰੇ ਪੂਰੇ ਨੇ। ਜਿਹੜਾ ਤੁਹਾਨੂੰ ਪਸੰਦ ਹੋਵੇ ਸਾਈਜ਼ਸ ਲੈ ਕੇ ਸਕਰੀਨਸ਼ਾਟ ਲੈ ਕੇ ਪਾ ਦਿਓ। ਇੱਕ ਆਹ ਡਿਜ਼ਾਈਨ ਚੈੱਕ ਕਰ ਲਿਓ ਜੀ, ਆਹ ਵੀ ਕਲਰ ਸੋਹਣਾ ਸੀਗਾ, ਲਓ ਕਰ ਲਓ ਚੈੱਕ। ਆਹ ਵਾਲਾ ਆ ਗਿਆ ਇਹਦਾ ਪਲਾਜ਼ੋ ਤੇ ਨਾਲ ਆ ਗਿਆ ਸਟਾਲ, ਸਾਈਜ਼ ਸਾਰੇ ਪੂਰੇ ਹੋਣਗੇ। ਉਸ ਤੋਂ ਬਾਅਦ ਆ ਗਿਆ ਵੂਲਨ ਦੇ ਵਿੱਚ ਆਹ ਚੀਜ਼, ਆਹ ਚੀਜ਼ ਦੇਖੋ ਜੀ, ਵਾਈਟ ਦੇ ਨਾਲ ਕੰਬੀਨੇਸ਼ਨ ਆ, ਬਹੁਤ ਸੋਹਣੇ ਸੂਟ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਆ ਲਓ, ਇਹਨਾਂ ਉੱਪਰ ਵੀ ਵਰਕ ਹੋਇਆ ਵਾ ਹਲਕਾ ਹਲਕਾ। ਪੂਰਾ ਸੂਟ ਤੁਹਾਨੂੰ ਦਿਖਾਉਂਦੇ ਨੀਚੋਂ ਲੈ ਕੇ ਉੱਪਰ ਤੱਕ। ਪਹਿਲਾਂ ਤੁਸੀਂ ਬੂਟ ਦੀ ਬੂਟ ਸੂਟ ਦੀ ਕੁਆਲਿਟੀ ਚੈੱਕ ਕਰੋ, ਇਹਦਾ ਸਟਾਲ ਚੈੱਕ ਕਰਿਓ, ਪਲਾਜ਼ੋ ਚੈੱਕ ਕਰਿਓ। ਕਲਰ ਮਿਲਣੇ ਆ ਚਾਰ, ਸਾਈਜ਼ ਮਿਲ ਜਾਣਗੇ X L, double X L, three X L. ਆ ਲਓ ਜੀ, ਸਟਾਲ ਚੈੱਕ ਕਰੋ ਇਹਦਾ, ਇਹ ਦੇਖੋ ਸਟਾਲ ਚੈੱਕ ਕਰੋ। ਆ ਲਓ ਜੀ, ਪ੍ਰੋਪਰ ਤੁਹਾਨੂੰ ਸਾਈਜ਼ ਦਿਖਾਉਣਾ ਸਟਾਲ ਦਾ, ਦੇਖੋ ਪ੍ਰੋਪਰ ਸਾਈਜ਼ ਹੈ ਸਟਾਲ ਦਾ। ਉਸ ਤੋਂ ਬਾਅਦ ਨਾਲ ਆ ਜੂਗਾ ਇਹਦੇ ਇਹਦੀ ਪੈਂਟ। ਆ ਲਓ ਜੀ, ਆਹ ਵਾਲੀ ਇਹਦੀ ਪੈਂਟ, ਬਿਲਕੁਲ ਓਕੇ ਰਿਪੋਰਟ ਪੀਸ ਹੈ, ਮਾਲ ਹੈ ਜੀ। ਕਲਰ ਬਹੁਤ ਸੋਹਣੇ ਆ, ਕਲਰ ਵੀ ਤਾਂ ਜਿਹੜੇ ਚਾਰੇ ਕਲਰ ਆਏ, ਚਾਰੇ ਡਿਜ਼ਾਈਨ ਅਲੱਗ ਅਲੱਗ ਨੇ, ਕਲਰ ਬਹੁਤ ਸੋਹਣੇ ਤੁਹਾਨੂੰ ਦਿਖਾ ਦਿੰਦੇ ਆ। ਲਓ, ਸੀ ਗ੍ਰੀਨ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆ ਲਓ, ਸੀ ਗ੍ਰੀਨ ਦਾ ਪੀਸ ਆ ਗਿਆ।
ਲਓ, ਡਿਜ਼ਾਈਨਿੰਗ ਚੈੱਕ ਕਰ ਲਓ, ਬੈਨ ਕਾਲਰ ਉੱਪਰ ਬਣਿਆ ਹੋਇਆ ਹੈ ਜੀ। ਲਓ, ਆਹ ਆ ਗਈ ਇਹਦਾ ਪੈਂਟ ਆ ਗਈ ਨਾਲ ਜੀ ਇਹਦੇ। ਉਸ ਤੋਂ ਬਾਅਦ ਜਿਹੜਾ ਸਟਾਲ ਆ ਪੂਰਾ ਸੈਲਫ ਪ੍ਰਿੰਟ ਦੇ ਵਿੱਚ ਆ। ਲਓ, ਕਰੋ ਚੈੱਕ। ਸਾਡਾ ਮਕਸਦ ਇਹ ਹੁੰਦਾ ਵੀ ਤੁਹਾਨੂੰ ਪੂਰਾ ਸੂਟ ਦਿਖਾ ਦਿੱਤਾ ਜਾਵੇ ਤਾਂ ਕਿ ਤੁਹਾਨੂੰ ਲੈਣ ਦੇ ਵਿੱਚ ਕੋਈ ਸੋਚਣ ਦੇ ਵਿੱਚ ਦਿੱਕਤ ਨਾ ਆਵੇ, ਤੁਹਾਨੂੰ ਪਤਾ ਲੱਗ ਜਾਵੇ ਵੀ ਕਿਹੜੀ ਚੀਜ਼ ਕਿੱਦਾਂ ਵੀ। ਇਹ ਲਓ, ਤਾਂ ਕਰਕੇ ਵੀਡੀਓ ਥੋੜੀ ਲੰਬੀ ਜਾਂਦੀ ਕਿਉਂਕਿ ਆਪਾਂ ਫਾਹਾ ਨਹੀਂ ਵੱਢਦੇਗੇ। ਆ ਲਓ, ਚੈੱਕ ਕਰੋ ਤੁਸੀਂ। ਆ ਲਓ ਜੀ, ਸਟਾਲ ਚੈੱਕ ਕਰੋ। ਭੈਣਾਂ ਵਾਸਤੇ ਸਪੈਸ਼ਲ ਆਈਟਮ ਆਏਗਾ ਤੇ ਜੈਂਟਸ ਦੀ ਵੈਰਾਈਟੀ ਬਹੁਤ ਜ਼ਿਆਦਾ ਹੈਗੀ। ਇਸ ਤੋਂ ਬਾਅਦ ਜਿਹੜੀਆਂ ਤਿੰਨ ਚਾਰ ਦਿਨ ਲਗਾਤਾਰ ਵੀਡੀਓ ਆਉਣਗੀਆਂ, ਭਰਾਵਾਂ ਲਈ ਆਉਣਗੀਆਂ। ਤੇ ਲਓ ਜੀ, ਉਸ ਤੋਂ ਬਾਅਦ ਦੇਖੋ ਅਗਲਾ ਪਿੰਕ ਕਲਰ। ਆ ਲਓ ਜੀ, ਪਿੰਕ ਕਲਰ ਦੇ ਵਿੱਚ ਡਿਜ਼ਾਈਨਿੰਗ ਸਾਰਿਆਂ ਪੀਸਾਂ ਦੀ ਅਲੱਗ-ਅਲੱਗ ਹੈ ਜੀ। ਸਾਈਜ਼ ਹੈਗੇ ਆ X L, double X L, three X L, sizes ਤੁਹਾਨੂੰ ਤਿੰਨ ਮਿਲ ਜਾਣਗੇ। ਆ ਗਿਆ ਇਹਦਾ ਸਟਾਲ ਔਰ ਆ ਆ ਗਈ ਇਹਦੀ ਪੈਂਟ। ਆ ਲਓ ਜੀ, ਪ੍ਰਿੰਟ ਤੇ ਨੀਚੇ ਬਣਿਆ ਹੋਇਆ ਬਾਟਮ ਤੇ ਡਿਜ਼ਾਈਨ। ਉਸ ਤੋਂ ਬਾਅਦ ਆ ਗਿਆ ਸਟਾਲ। ਤੁਹਾਨੂੰ ਸਟਾਲ ਮੈਂ ਦਿਖਾਵਾਂ ਖੋਲ ਕੇ, ਬਹੁਤ ਸ਼ਾਨਦਾਰ ਸਟਾਲ ਹੈ ਜੀ। ਆ ਲਓ, ਆ ਲਓ, ਕਰੋ ਚੈੱਕ। ਸੇਮ ਉੱਪਰ ਜਿਹੜਾ ਸੂਟ ਦਾ ਡਿਜ਼ਾਈਨ ਹੈ ਤੁਹਾਨੂੰ ਉੱਪਰ ਹੀ ਮਿਲ ਜੂਗਾ ਸਟਾਲ ਦੇ ਉੱਪਰ। ਉਸ ਤੋਂ ਬਾਅਦ ਆ ਗਿਆ ਬਲੈਕ ਕਲਰ। ਚਾਰੋਂ ਕਲਰ ਓਕੇ ਨੇ, ਤਿੰਨੇ ਸਾਈਜ਼ ਮਿਲ ਜਾਣਗੇ ਤੁਹਾਨੂੰ, X L, double X L, three X L ਜੀ। ਆ ਲਓ, ਬਾਕੀ ਕੱਪੜਾ ਸਾਰਾ ਨੀਟਿੰਗ ਦੇ ਵਿੱਚ ਆ ਲਓ, ਲਾਈਕਰਾ ਹੈਗਾ, ਇਹ 'ਚ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਬੈਨ ਕਾਲਰ ਹੈਗਾ, ਡਿਜ਼ਾਈਨ ਅਲੱਗ-ਅਲੱਗ ਨੇ। ਹੁਣ ਰਹੀ ਗੱਲ ਰੇਟਾਂ ਦੀ, ਜਿਹੜੇ ਤੁਹਾਡੇ ਕਰਨੇ ਫਾਇਦੇ, ਆਪਾਂ ਸਿਰਫ ਤੁਹਾਨੂੰ ਤੇਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਇਹ ਸੂਟ ਦੇ ਦੇਣੇ ਆ ਜੀ। ਜਿੰਨੀ ਵੀ ਤੁਸੀਂ ਵੀਡੀਓ ਦੇਖੀ ਹੁਣ ਤੱਕ, ਜਿਹੜਾ ਵੀ ਸੂਟ ਦੇਖਿਆ, ਤੇਰਾਂ ਸੌ ਨੜਿਨਵੇਂ ਰੁਪਏ ਦਾ ਮਿਲੂਗਾ। ਜਿਹੜੀ ਸ਼ਿਪਿੰਗ ਹੋਊਗੀ ਅਲੱਗ ਹੋਊਗੀ ਜੀ, ਕਿਉਂਕਿ ਬੋਲਣ ਦਾ ਵੇਟ ਜ਼ਿਆਦਾ ਹੋ ਜਾਂਦਾ ਹੈਗਾ, ਉਹ ਕੋਈ ਜ਼ਿਆਦਾ ਨਹੀਂ ਬਣਦੀ। ਤੁਹਾਨੂੰ ਦੱਸ ਦਾਂਗੇ ਜੋ ਹੋਈ। ਸਪੀਡ ਪੋਸਟ ਹੋਊਗਾ, ਇੱਕ ਤੋਂ ਦੋ ਦਿਨ ਦੇ ਵਿੱਚ ਡਿਲੀਵਰੀ ਤੁਹਾਡੇ ਕੋਲੇ ਪਹੁੰਚ ਜੂਗੀ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ, ਤੇ ਰੇਟ ਸਿਰਫ ਹੈਗਾ ਤੇਰਾਂ ਸੌ ਨੜਿਨਵੇਂ। ਮਿਲਦੇ ਅਗਲੀ ਵੀਡੀਓ ਤੋਂ ਜੀ, ਧੰਨਵਾਦ ਤੁਹਾਡੇ ਸਾਰਿਆਂ ਦਾ।